ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਕਾਲੇ ਛੋਲਿਆਂ ਦੀ ਸਬਜ਼ੀ। ਤੁਸੀਂ ਦਾਲ ਬੋਲਦੇ ਹੋ ਜਾਂ ਸਬਜ਼ੀ ਬੋਲਦੇ ਹੋ। ਤੇ ਇਹਨੂੰ ਆਪਾਂ ਬਣਾਵਾਂਗੇ ਜੀ ਮਿੱਟੀ ਦੇ ਬਰਤਨ ਦੇ ਵਿੱਚ, ਹਾਰੇ ਦੇ ਵਿੱਚ। ਬਹੁਤ ਜ਼ਿਆਦਾ ਸਵਾਦ ਆ ਜਿਹੜੀ ਇਹ ਦਾਲ ਆ, ਜਿਹੜੀ ਸਬਜ਼ੀ ਆ ਬਣ ਕੇ ਤਿਆਰ ਹੁੰਦੀ ਆ। ਬਹੁਤ ਸੌਖਾ ਜਿਹਾ ਤਰੀਕਾ, ਕੋਈ ਔਖਾ ਨਹੀਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਹਾਰੇ ਦੇ ਵਿੱਚ ਗੋਹੇ ਪਾ ਲੈਣੇ ਨੇ। ਮੋਟੇ-ਮੋਟੇ ਗੋਹੇ ਭੰਨ ਕੇ ਪਾਵਾਂਗੇ, ਕੋਈ ਇਹਨਾਂ ਦਾ ਢੰਗ ਨਹੀਂ ਹੁੰਦਾ ਸਪੈਸ਼ਲ ਵੀ ਆਪਾਂ ਇਹਨਾਂ ਨੂੰ ਕੋਈ ਚਿਣ ਕੇ ਪਾਉਣਾ ਜਾਂ ਆਪਾਂ ਇਹਨਾਂ ਦੀ ਕੋਈ ਗਿਣਤੀ ਕਰਕੇ ਪਾਉਣੀ ਆ, ਜਿਵੇਂ ਆਉਂਦੇ ਆ ਰੱਖੀ ਜਾਣੇ ਆ। ਤੇ ਗੋਹਿਆਂ ਦਾ ਸਾਈਜ਼ ਆ ਜਿਹੜਾ ਥੋੜ੍ਹਾ ਜਿਹਾ ਵੱਡਾ ਰੱਖਣਾ, ਛੋਟਾ ਨਹੀਂ ਕਰਨਾ। ਗਰਮੀ ਬਹੁਤ ਜ਼ਿਆਦਾ, ਬਹੁਤ ਛੇਤੀ ਆ ਜਿਹੜੀ ਅੱਗ ਚੜ੍ਹ ਜਾਂਦੀ ਹੈ ਇਹਨਾਂ ਨੂੰ, ਫਿਰ ਸੇਕ ਸਾਰਾ ਜੇ ਛੋਟੇ ਗੋਹੇ ਕਰ ਦਈਏ ਛੇਤੀ ਨਿਕਲ ਜਾਂਦਾ, ਦਾਲ ਸਬਜ਼ੀ ਆ ਜਿਹੜੀ ਨਹੀਂ ਬਣਦੀ ਪੱਕਦੀ ਉਨੀ। ਤੇ ਹਾਰੇ ਦੇ ਉੱਤੇ ਆਪਾਂ ਪ੍ਰੋਪਰ ਵੀਡੀਓ ਬਣਾਈ ਹੋਈ ਆ ਕਿੰਨੇ ਗੋਹੇ ਕਿਹੜੀ ਦਾਲ ਵਾਸਤੇ ਪੈਂਦੇ ਨੇ ਤੇ ਕਿਵੇਂ ਤੁਸੀਂ ਗੋਹੇ ਪਾਉਣੇ ਨੇ। ਬਸ ਇਦਾਂ ਪਾਉਣੇ ਆ ਵੀ ਜਿਹੜਾ ਆਪਾਂ ਬਰਤਨ ਰੱਖਾਂਗੇ ਉਹ ਟੇਢਾ ਨਾ ਹੋਵੇ। ਵਿਚਾਲੇ ਆਪਾਂ ਕਾਗਜ਼ ਰੱਖ ਕੇ ਅੱਗ ਬਾਲ ਲਾਂਗੇ ਤੇ ਉੱਤੇ ਛੋਟਾ ਜਿਹਾ ਗੋਹਾ ਆਪਾਂ ਹੋਰ ਰੱਖ ਦਾਂਗੇ। ਜਦੋਂ ਤੱਕ ਆਪਣਾ ਹਾਰਾ ਭਖਦਾ ਤੇ ਉਧਰ ਆਪਾਂ ਪਾਵਾਂਗੇ ਜੀ ਕੁੱਜੇ ਦੇ ਵਿੱਚ ਪਾਣੀ ਤੇ ਛੋਲੇ। ਲਓ ਜੀ, ਇਹ ਆਪਾਂ ਪਾਣੀ ਪਾ ਲਿਆ ਤੇ ਛੋਲਿਆਂ ਨੂੰ ਆਪਾਂ 4 ਘੰਟੇ ਭਿਉਂ ਕੇ ਰੱਖਤਾ ਸੀ। ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਮੈਂ ਉਹ ਪਾਣੀ ਕੱਢਤਾ ਤੇ ਹੁਣ ਆਪਾਂ ਇਹਨੂੰ ਪਾਵਾਂਗੇ ਜੀ ਕੁੱਜੇ ਦੇ ਵਿੱਚ। ਜਿੰਨੇ ਆਪਣੇ ਭਿੱਜੇ ਹੋਏ ਛੋਲੇ ਹੋ ਜਾਂਦੇ ਨੇ ਉਸ ਤੋਂ ਚੌਥਾ ਹਿੱਸਾ ਆਪਾਂ ਪਾਣੀ ਦਾ ਪਾਉਣਾ। 4 ਹਿੱਸੇ ਪਾਣੀ, 1 ਹਿੱਸਾ ਛੋਲੇ। ਤੇ ਜੇ ਆਪਾਂ ਸਿੱਧਾ ਮਿਣ ਕੇ ਪਾਈਏ ਤਾਂ 2-3 ਉਂਗਲਾਂ ਪਾਣੀ ਆ ਜਿਹੜਾ ਛੋਲਿਆਂ ਦੇ ਉੱਤੋਂ ਹੋਣਾ ਚਾਹੀਦਾ। ਨਾਲ ਆਪਾਂ ਲੂਣ ਪਾ ਦਾਂਗੇ, ਜਿੰਨਾ ਕੁ ਤੁਸੀਂ ਖਾਂਦੇ ਹੋ ਪਾ ਲਿਓ। ਤੇ ਇਹਨੂੰ ਆਪਾਂ ਢੱਕ ਕੇ ਰੱਖਾਂਗੇ ਜੀ ਹਾਰੇ ਦੇ ਵਿੱਚ। ਇੱਧਰ ਅੱਗ ਮੱਚ ਪਈ, ਇਹਨੂੰ ਆਪਾਂ ਬੁਝਾ ਦਾਂਗੇ। ਹਾਰੇ ਦੇ ਵਿੱਚ ਅੱਗ ਨਹੀਂ ਮੱਚਣੀ ਚਾਹੀਦੀ, ਨਹੀਂ ਇਕੱਠਾ ਸੇਕ ਨਿਕਲ ਜੂਗਾ, ਫੇਰ ਜਿਹੜੇ ਛੋਲੇ ਆ ਨਹੀਂ ਰਿੱਝਣੇ। ਚੰਗੀ ਤਰ੍ਹਾਂ ਆਪਾਂ ਉੱਪਰ ਤੋਂ ਦਬਾ ਦਾਂਗੇ ਤੇ ਇਹਨੂੰ ਆਪਾਂ ਪੱਕਣ ਦੇਵਾਂਗੇ। ਲਓ ਜੀ, ਇੱਥੇ ਥੋੜ੍ਹੀ ਜਿਹੀ ਅੱਗ ਮੱਚ ਰਹੀ ਹੈ ਤੇ ਇਹਨੂੰ ਮੈਂ ਥੱਲੇ ਕਰਤਾ, ਅੱਗ ਬੁਝ ਗਈ। ਛੋਲੇ ਆ ਜਿਹੜੇ ਰਿੱਝਣੇ ਸ਼ੁਰੂ ਹੋ ਗਏ ਤੇ ਹੁਣ ਆਪਣਾ ਜਿਹੜਾ ਤਕਰੀਬਨ ਸਾਰੇ ਗੋਹੇ ਭੱਕ ਗਏ ਤੇ ਇਦੋਂ ਬਾਅਦ 'ਚ ਆਪਾਂ ਇਹਦੇ ਤੇ ਦੇ ਦਾਂਗੇ ਚਾਪੜ। ਤੇ ਇੱਧਰ ਆਪਾਂ ਕਰਾਂਗੇ ਜੀ ਤੜਕੇ ਦੀ ਤਿਆਰੀ, ਛੋਲਿਆਂ ਨੂੰ ਆਪਾਂ ਪੱਕਣ ਦੇਵਾਂਗੇ। ਜਿਹੜੇ ਆਪਾਂ ਮਿੱਟੀ ਦੇ ਬਰਤਨ ਦੇ ਵਿੱਚ ਖਾਣਾ ਪਾਣੀ ਬਣਾਉਂਦੇ ਹਾਂ, ਇੱਕ ਤਾਂ ਉਹਦਾ ਸਵਾਦ ਆ ਜਿਹੜਾ ਦੂਜੇ ਬਰਤਨਾਂ ਨਾਲੋਂ ਦੁੱਗਣਾ ਆਉਂਦਾ ਤੇ ਦੂਜਾ ਬਹੁਤ ਜ਼ਿਆਦਾ ਹੈਲਦੀ ਰੈਸਪੀ ਆ ਇਹ, ਹਾਈ ਪ੍ਰੋਟੀਨ ਰੈਸਪੀ ਆ। ਤੁਸੀਂ ਜ਼ਰੂਰ ਟਰਾਈ ਕਰਿਓ। ਕੁੱਕਰ ਦੇ ਛੋਲੇ ਵੀ ਖਾ ਕੇ ਦੇਖਿਓ ਤੇ ਇਦਾਂ ਉਬਾਲੇ ਹੋਏ ਛੋਲੇ ਜਿਹੜੇ ਆਪਾਂ ਹਾਰੇ ਵਗੈਰਾ ਦੇ ਵਿੱਚ ਉਬਾਲ ਕੇ ਰੱਖਦੇ ਹਾਂ, ਉਹ ਵੀ ਤੁਸੀਂ ਬਣਾ ਕੇ ਦੇਖਿਓ। ਤੁਸੀਂ ਮਿੱਟੀ ਦੇ ਬਰਤਨ ਦੇ ਵਿੱਚ ਜਿਹੜਾ ਆਪਣਾ ਗੈਸ ਆ ਉਹਦੇ ਤੇ ਵੀ ਖਾਣਾ ਬਣਾ ਸਕਦੇ ਹੋ, ਉਹਦੇ ਵਾਸਤੇ ਵੀ ਆਪਾਂ ਵੀਡੀਓ ਪਾਈ ਹੋਈ ਆ। ਖੁੱਲ੍ਹਾ ਵੀ ਤੁਸੀਂ ਰਿਝਾ ਸਕਦੇ ਹੋ, ਜੇ ਤੁਹਾਡੇ ਕੋਲੇ ਨਹੀਂ ਹੈਗਾ ਹਾਰਾ ਤਾਂ ਤੁਸੀਂ ਚੁੱਲ੍ਹੇ ਤੇ ਰਿੱਝਣੇ ਰੱਖ ਸਕਦੇ ਹੋ, ਪੱਕਣੇ ਰੱਖ ਸਕਦੇ ਹੋ। ਰਿੱਝਣਾ ਮਤਲਬ ਪਕਾਉਣਾ, ਉਬਾਲਣਾ। ਲਓ ਜੀ, ਇਹ ਖੜੇ ਮਸਾਲੇ ਲਏ ਨੇ, ਇੱਕ ਚਮਚਾ ਰਾਈ ਦਾ ਲਿਆ, ਦਾਲਚੀਨੀ ਲਈ ਆ, 2 ਹਰੀਆਂ ਇਲਾਚੀਆਂ ਲਈਆਂ ਨੇ, ਲੌਂਗ ਲਏ ਨੇ, ਜੀਰਾ ਲਿਆ, ਅਜਮੈਣ, ਸੁੱਕੀਆਂ ਲਾਲ ਮਿਰਚਾਂ, ਤੇਜ਼ ਪੱਤਾ ਤੇ ਥੋੜ੍ਹੀ ਜਿਹੀ ਲਈ ਆਪਾਂ ਮੇਥੀ।
ਇੱਧਰ ਲਿਆ ਅਦਰਕ, ਲਸਣ ਤੇ ਹਰੀ ਮਿਰਚ, ਬਿਲਕੁਲ ਛੋਟਾ ਜਿਹਾ ਟੁਕੜਾ ਮੈਂ ਅਦਰਕ ਦਾ ਲਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ। ਜੇ ਤੁਸੀਂ ਪਾਉਣਾ ਤਾਂ ਪਾ ਲਿਓ, ਨਹੀਂ ਤੁਸੀਂ ਸਕਿਪ ਕਰ ਸਕਦੇ ਹੋ। ਲਸਣ ਜ਼ਰੂਰ ਪਾਇਓ ਜੇ ਖਾਂਦੇ ਹੋ। ਬਹੁਤ ਜ਼ਿਆਦਾ ਸਵਾਦ ਇਹ ਜਿਹੜੇ ਸਬਜ਼ੀ ਆ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਤੁਸੀਂ ਬਹੁਤ ਸਾਰੀਆਂ ਸਬਜ਼ੀਆਂ ਕਾਲੇ ਛੋਲਿਆਂ ਦੀਆਂ ਰੈਸਪੀਜ਼ ਬਣਾ ਕੇ ਦੇਖੀਆਂ ਹੋਣਗੀਆਂ ਜਿਹਦੇ ਵਿੱਚ ਸਾਰਾ ਕੁਝ ਗ੍ਰਾਈਂਡ ਕਰਕੇ ਪਾਇਆ ਜਾਂਦਾ, ਅਦਰਕ, ਲਸਣ, ਹਰੀ ਮਿਰਚ, ਪਿਆਜ਼। ਪਰ ਤੁਸੀਂ ਇੱਕ ਵਾਰੀ ਆਹ ਤਰੀਕੇ ਨਾਲ ਬਣਾ ਕੇ ਦੇਖਿਓ, ਉਂਗਲਾਂ ਚੱਟਦੇ ਰਹਿ ਜਾਓਗੇ। ਜਿਹੜੇ ਨਹੀਂ ਖਾਂਦੇ ਉਹ ਵੀ ਖਾਣਗੇ। ਗ੍ਰਾਈਂਡ ਕਰੇ ਹੋਏ ਮਸਾਲੇ ਨਾਲੋਂ ਇਹ ਸਬਜ਼ੀ ਆ ਜਿਹੜੀ ਦੁੱਗਣੀ ਸਵਾਦ ਬਣਦੀ ਆ, ਕਿਉਂਕਿ ਹਰੇਕ ਸਬਜ਼ੀ ਦੇ ਵਿੱਚ ਹਰੇਕ ਮਸਾਲਾ ਗ੍ਰਾਈਂਡ ਕਰਕੇ ਨਹੀਂ ਪੈਂਦਾ। ਹਰੇਕ ਸਬਜ਼ੀ ਦੀ ਕਹਾਣੀ ਅਲੱਗ ਆ, ਹਰੇਕ ਦਾਲ ਸਬਜ਼ੀ ਦੇ ਵਿੱਚ ਜਿਹੜਾ ਮਸਾਲਾ ਅਲੱਗ ਤੋਂ ਪੈਂਦਾ। ਸਾਰੀਆਂ ਸਬਜ਼ੀਆਂ ਦੇ ਵਿੱਚ ਗਰਮ ਮਸਾਲਾ ਨਹੀਂ ਜਾਂਦਾ, ਸਾਰੀਆਂ ਚਾਟ ਮਸਾਲਾ ਨਹੀਂ ਜਾਂਦਾ, ਸਾਰੀਆਂ ਦੇ ਵਿੱਚ ਧਨੀਆ ਪਾਊਡਰ ਨਹੀਂ ਜਾਂਦਾ। ਇਹਨਾਂ ਨੂੰ ਆਪਾਂ ਮੋਟਾ-ਮੋਟਾ ਹੀ ਕੁੱਟਾਂਗੇ, ਵਿੱਚ ਹੀ ਹਰੀਆਂ ਮਿਰਚਾਂ ਸੀ, ਵਿੱਚ ਹੀ ਲਾਲ ਮਿਰਚਾਂ ਸੀ। ਕੋਈ ਇਹਨਾਂ ਨੂੰ ਆਪਾਂ ਨੂੰ ਬਰੀਕ ਨਹੀਂ ਕਰਨਾ, ਇਹਦਾ ਪੇਸਟ ਨਹੀਂ ਬਣਾਉਣਾ। ਤੇ ਜਿਹੜਾ ਆਪਾਂ ਫਰੈਸ਼ ਮਸਾਲਾ ਇਹ ਕੁੱਟ ਕੇ ਪਾਉਂਦੇ ਆ ਕੁੰਡੇ ਦੇ ਵਿੱਚ, ਇਹਦਾ ਸਵਾਦ ਆ ਜਿਹੜਾ ਵੱਖਰਾ ਆਉਂਦਾ ਸਬਜ਼ੀ ਦੇ ਵਿੱਚੋਂ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ 'ਚ ਵੀ ਕੁੱਟ ਕੇ ਪਾ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਵੀ ਸਿਲਵੱਟੇ ਤੇ ਜਾਂ ਕੁੰਡੇ ਦੇ ਵਿੱਚ ਹੀ ਰਗੜਿਓ। ਥੋੜ੍ਹਾ ਜਿਹਾ ਆਪਾਂ ਇਹਨੂੰ ਮੋਟਾ ਹੀ ਰੱਖਿਆ, ਮਿਕਸੀ ਦੇ ਵਿੱਚ ਜ਼ਿਆਦਾ ਬਰੀਕ ਹੋ ਜੂ, ਉਹ ਸਵਾਦ ਨਹੀਂ ਆਉਣਾ। ਲਓ ਜੀ, ਇੱਥੇ ਆਪਾਂ ਪਾਇਆ ਸਰ੍ਹੋਂ ਦਾ ਤੇਲ। ਤੁਸੀਂ ਕੋਈ ਵੀ ਘਿਓ ਤੇਲ ਜਿਹੜਾ ਤੁਸੀਂ ਖਾਂਦੇ ਹੋ ਪਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਦਾਲਚੀਨੀ ਪਾਵਾਂਗੇ, ਨਾਲ ਹੀ 2 ਹਰੀਆਂ ਇਲਾਚੀਆਂ ਪਾਤੀਆਂ, 2 ਲੌਂਗ ਪਾਤੇ ਤੇ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ 2, ਤੇਜ਼ ਪੱਤਾ ਪਾਤਾ ਤੇ ਨਾਲ ਹੀ ਆਪਾਂ ਰਾਈ ਪਾਤੀ। ਇਹਨੂੰ ਆਪਾਂ ਤਿੜਕਣ ਦੇਵਾਂਗੇ। ਥੋੜ੍ਹੀ ਜਿਹੀ ਚਟਕਣ ਤੋਂ ਬਾਅਦ ਰਾਈ ਦੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ। ਅਜਮੈਣ ਆਪਾਂ ਬਾਅਦ ਚੋਂ ਪਾਵਾਂਗੇ, ਹਾਲੇ ਆਪਾਂ ਨਹੀਂ ਪਾਉਂਦੇ ਅਜਮੈਣ ਨੂੰ। ਤੇ ਨਾਲ ਹੀ ਇਹ ਮੈਂ 3 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਵੱਡੀ ਬਾਟੀ ਆ ਜਿਹੜੀ ਭਰ ਕੇ ਲਈ ਆ ਪਿਆਜ਼ ਦੀ। ਤੁਸੀਂ ਆਪਣੇ ਹਿਸਾਬ ਨਾਲ ਪਾਉਣੇ ਨੇ, ਪਰ ਇਹ ਸਬਜ਼ੀ ਦੇ ਵਿੱਚ ਜ਼ਿਆਦਾ ਪਿਆਜ਼ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੁਸੀਂ ਕੱਲਾ ਕੱਲਾ ਸਟੈਪ ਫੋਲੋ ਕਰਕੇ ਸਬਜ਼ੀ ਬਣਾ ਕੇ ਦੇਖਿਓ ਤੇ ਉਸ ਤੋਂ ਬਾਅਦ ਮੈਨੂੰ ਆ ਕੇ ਕਮੈਂਟ ਜ਼ਰੂਰ ਕਰਿਓ ਵੀ ਤੁਹਾਡੀ ਦਾਲ ਸਬਜ਼ੀ ਆ ਕਿਵੇਂ ਬਣੀ। ਲਓ ਜੀ, ਉੱਧਰ ਆਪਣੇ ਪਿਆਜ਼ ਭੁੱਜ ਰਹੇ ਨੇ ਤੇ ਆਪਾਂ ਛੋਲਿਆਂ ਨੂੰ ਚੈੱਕ ਕਰ ਲੈਂਦੇ ਹਾਂ। ਤਕਰੀਬਨ 2 ਘੰਟੇ ਹੋ ਗਏ ਸੀ ਹਾਰੇ ਦੇ ਵਿੱਚ ਪਿਆਂ ਨੂੰ। ਬਹੁਤ ਜ਼ਿਆਦਾ ਸੌਖਾ ਇਹ ਆਸਾਨ ਆ ਛੋਲੇ ਉਬਾਲਣਾ। ਤੁਸੀਂ ਜਦੋਂ ਤੁਹਾਡੇ ਕੋਲੇ ਟਾਈਮ ਆ ਪਹਿਲਾਂ ਹੀ ਰੱਖ ਦਿਓ, ਜਿੱਦਣ ਤੁਹਾਨੂੰ ਪਤਾ ਵੀ ਤੁਸੀਂ ਦਾਲ ਸਬਜ਼ੀ ਬਣਾਉਣੀ ਆ ਛੋਲਿਆਂ ਦੀ, ਪਹਿਲਾਂ ਭਿਉਂ ਕੇ ਰੱਖ ਦਿਓ ਸਵੇਰ ਵੇਲੇ, ਫਿਰ ਉਸ ਤੋਂ ਬਾਅਦ ਦੁਪਹਿਰ ਵੇਲੇ ਇਹਨਾਂ ਨੂੰ ਰਿੱਝਣਾ ਰੱਖ ਦਿਓ ਤੇ ਆਰਾਮ ਨਾਲ ਦਾਲ ਸਬਜ਼ੀ ਬਣਾਓ। ਲਓ ਜੀ, ਤਕਰੀਬਨ ਅੱਧੇ ਕੁ ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਅੱਧਿਆਂ ਨੂੰ ਆਪਾਂ ਵਿੱਚ ਹੀ ਪਏ ਰਹਿਣ ਦਾਂਗੇ। ਨਾਲ ਹੀ ਮੈਂ ਪਾਣੀ ਵੀ ਪਾ ਲਿਆ ਛੋਲਿਆਂ ਦੇ ਵਿੱਚੋਂ, ਕੁਛ ਕੁ ਪਾਣੀ ਆਪਾਂ ਕੁੱਜੇ ਦੇ ਵਿੱਚ ਹੀ ਛੱਡਤਾ। ਸਾਡੇ ਇਹਨੂੰ ਮਿੱਟੀ ਦਾ ਬਰਤਨ ਆ ਜਿਹੜਾ ਕਈ ਥਾਵਾਂ 'ਤੇ ਤੌੜੀ ਬੋਲਿਆ ਜਾਂਦਾ, ਸਾਡੇ ਕੁੱਜਾ ਜਾਂ ਤਪਲਾ ਬੋਲਿਆ ਜਾਂਦਾ ਮਾਲਵੇ ਦੇ ਵਿੱਚ। ਤੇ ਇੱਧਰ ਆਪਾਂ ਪਿਆਜ਼ ਨੂੰ ਵੀ ਹਿਲਾ ਲਿਆ।
30-35% ਆਪਣੇ ਪਿਆਜ਼ ਆ ਜਿਹੜੇ ਭੁੱਜੇ ਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਸਭ ਤੋਂ ਪਹਿਲਾਂ ਆਪਣੀ ਜਿਹੜੀ ਅਜਮੈਣ ਆ, ਇਹਨੂੰ ਪਾਵਾਂਗੇ। ਇੱਕ ਸਾਈਡ ਤੇਲ ਜਾ ਕਰਕੇ ਉੱਥੇ ਆਪਾਂ ਅਜਮੈਣ ਪਾ ਲਾਂਗੇ, ਕਿਉਂਕਿ ਬਹੁਤ ਜ਼ਿਆਦਾ ਸੌਫਟ ਹੁੰਦੀ ਆ, ਬਹੁਤ ਛੇਤੀ ਭੁੱਜ ਜੂਗੀ। ਸੋ ਮੈਂ ਇਹਨੂੰ ਪਹਿਲਾਂ ਨਹੀਂ ਸੀ ਪਾਇਆ। ਛੋਲੇ ਆ ਜਿਹੜੇ ਥੋੜ੍ਹੇ ਜਿਹੇ ਸਖਤ ਹੁੰਦੇ ਆ, ਪਚਣ ਦੇ ਵਿੱਚ ਆਪਾਂ ਨੂੰ ਔਖਾ ਕਰਦੇ ਨੇ। ਸੋ ਇੱਥੇ ਅਜਮੈਣ ਆਪਾਂ ਜ਼ਰੂਰ ਪਾਈ ਆ, ਇੱਕ ਚਮਚਾ ਤੁਸੀਂ ਵੀ ਪਾਇਓ। ਨਾਲ ਹੀ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਦਾ ਜਿਹੜਾ ਪੇਸਟ ਆ ਕੁੰਡੇ ਦੇ ਵਿੱਚ ਕੁੱਟਿਆ ਹੋਇਆ, ਉਹ ਵੀ ਪਾ ਦਾਂਗੇ। ਕੱਟ ਕੇ ਪਾਈ ਲਸਣ ਨਾਲੋਂ ਕੁੱਟ ਕੇ ਪਾਈ ਲਸਣ ਦਾ ਸਵਾਦ ਦੁੱਗਣਾ ਆਉਂਦਾ। ਜਿਹੜੀ ਕੁੱਟ ਕੇ ਆਪਾਂ ਲਸਣ ਪਾਉਂਦੇ ਆ, ਉਹ ਬਾਕੀ ਸਾਰੇ ਮਸਾਲਿਆਂ ਨੂੰ ਫੇਲ ਕਰ ਦਿੰਦੀ ਆ। ਤੁਸੀਂ ਬੇਸ਼ੱਕ ਕੋਈ ਮਸਾਲਾ ਨਾ ਪਾਓ, ਕੱਲੀ ਰਗੜ ਕੇ ਲਸਣ ਨੂੰ ਪਾ ਲਓ, ਸਬਜ਼ੀ ਦਾ ਸਵਾਦ ਆ ਜਿਹੜਾ ਦੁੱਗਣਾ ਕਰ ਦੂਗੀ। ਤੇ ਬਾਕੀ ਚੁੱਲ੍ਹੇ ਤੇ ਬਣਿਆ ਹੋਇਆ ਖਾਣਾ, ਉਹਦੀ ਤਾਂ ਗੱਲ ਹੀ ਅਲੱਗ ਹੁੰਦੀ ਆ, ਮੱਠੀ ਮੱਠੀ ਅੱਗ ਤੇ ਭੁੱਜਿਆ ਹੋਇਆ। ਥੋੜ੍ਹਾ ਜਿਹਾ ਅਦਰਕ ਲਸਣ ਨੂੰ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਕਸੂਰੀ ਮੇਥੀ, ਘਰ ਦੀ ਸੁਕਾਈ ਹੋਈ ਆ ਇਹ ਆਪਣੀ। ਮੋਟੇ ਡੱਕੇ ਆ ਜਿਹੜੇ ਆਪਾਂ ਕੱਢ ਦਾਂਗੇ ਤੇ ਇਹਨੂੰ ਆਪਾਂ ਵਿੱਚ ਭੁੰਨਾਂਗੇ। ਜਿਹੜੀ ਆਪਾਂ ਭੁੰਨ ਕੇ ਪਾਉਂਦੇ ਆ, ਉਹਦਾ ਵੀ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ। ਕਈ ਲੋਕ ਉੱਤੇ ਵੀ ਪਾਉਂਦੇ ਨੇ ਭੋਰ ਕੇ, ਪਰ ਭੁੰਨ ਕੇ ਪਾਈ ਮਸਾਲੇ ਦੇ ਵਿੱਚ ਸਵਾਦ ਜ਼ਿਆਦਾ ਵਧੀਆ ਆਉਂਦਾ, ਖੁਸ਼ਬੂ ਬਹੁਤ ਸੋਹਣੀ ਆਉਂਦੀ ਆ ਸਬਜ਼ੀ ਦੇ ਵਿੱਚੋਂ। ਲੋ ਜੀ, ਜ਼ਿਆਦਾ ਨਹੀਂ ਆਪਾਂ ਭੁੰਨਣਾ ਪਿਆਜ਼ ਨੂੰ, ਥੋੜ੍ਹਾ ਜਿਹਾ ਆਪਾਂ ਜੂਸੀ ਰੱਖਾਂਗੇ। ਜੂਸੀ ਮਤਲਬ ਵੀ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ ਤੁਸੀਂ। ਤਕਰੀਬਨ ਤੁਹਾਡਾ ਜਿਹੜਾ ਪਿਆਜ਼ ਆ 80% ਭੁੱਜਿਆ ਹੋਣਾ ਚਾਹੀਦਾ। ਇਹ ਗੱਲ ਦਾ ਤੁਸੀਂ ਖਾਸ ਖਿਆਲ ਰੱਖਣਾ। ਹਰੇਕ ਸਬਜ਼ੀ ਦੇ ਵਿੱਚ ਬਰਾਊਨ ਨਹੀਂ ਹੁੰਦਾ ਪਿਆਜ਼, ਕਈਆਂ ਸਬਜ਼ੀਆਂ ਦੇ ਵਿੱਚ ਜਿਹੜਾ ਪਿਆਜ਼ ਆ ਉਹ ਜੂਸੀ ਰਹਿੰਦਾ, ਇਹਦੇ ਵਿੱਚ ਜੂਸੀ ਰਹੂਗਾ। ਤੇ ਨਾਲ ਆਪਾਂ ਜਿਹੜਾ ਪਾਣੀ ਆਪਣਾ ਛੋਲਿਆਂ ਵਾਲਾ ਉਹਨੂੰ ਪਾਵਾਂਗੇ। ਇੱਥੇ ਬੇਸਿਕ ਮਸਾਲੇ ਪਾਏ ਸੀ ਮੈਂ, ਲੂਣ, ਮਿਰਚ, ਹਲਦੀ। ਲੂਣ ਮੈਂ ਪਹਿਲਾਂ ਪਾਇਆ ਹੋਇਆ ਸੀ, ਸੋ ਮੈਂ ਇੱਥੇ ਮਿਰਚ ਤੇ ਹਲਦੀ ਹੀ ਪਾਈ ਆ। ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਜਿੰਨਾ ਕੁ ਤੁਸੀਂ ਖਾਂਦੇ ਹੋ। ਤੇ ਜਿਹੜੇ ਛੋਲੇ ਨੇ ਪਾਣੀ ਆ, ਇਹਨੂੰ ਸਾਰੇ ਨੂੰ ਆਪਾਂ ਰਗੜ ਲਾਂਗੇ ਕੁੰਡੇ ਦੇ ਵਿੱਚ ਪਾ ਕੇ। ਇਹਨਾਂ ਨੂੰ ਆਪਾਂ ਕੁੱਟ ਕੇ ਪਾਵਾਂਗੇ ਤਾਂ ਕਿ ਜਿਹੜੀ ਆਪਣੀ ਤਰੀ ਆ ਸੰਘਣੀ ਬਣੇ। ਤੇ ਕਈ ਇੱਥੇ ਕੀ ਕਰਦੇ ਨੇ ਜੀ, ਮਿਕਸੀ ਦੇ ਵਿੱਚ ਹੀ ਰਗੜ ਕੇ ਪਾ ਦਿੰਦੇ ਨੇ। ਜਾਂ ਤਾਂ ਤੁਸੀਂ ਉਹਨੂੰ ਪਲਸ ਮੋਡ ਤੇ ਘੱਟ ਪੀਸਿਆ ਕਰੋ, ਜ਼ਿਆਦਾ ਨਾ ਉਹਨੂੰ ਆਟਾ ਜਿਹਾ ਨਾ ਬਣਾਇਆ ਕਰੋ, ਫਿਰ ਜਿਹੜੀ ਦਾਲ ਆਪਣੀ ਸਬਜ਼ੀ ਆ ਸਵਾਦ ਨਹੀਂ ਬਣਦੀ। ਜਾਂ ਫਿਰ ਕੁੰਡੇ ਦੇ ਵਿੱਚ ਇਸੇ ਤਰੀਕੇ ਨਾਲ ਰਗੜ ਕੇ ਪਾਇਆ ਕਰੋ। ਬਿਲਕੁਲ ਆਪਾਂ ਇਹਦਾ ਬਰੀਕ ਪੇਸਟ ਨਹੀਂ ਬਣਾਉਣਾ, ਥੋੜ੍ਹਾ ਜਿਹਾ ਇਹਨੂੰ ਦਰਦਰਾ ਰੱਖਾਂਗੇ, ਕਿਉਂਕਿ ਜੇ ਪੇਸਟ ਜਿਹਾ ਬਣਾ ਕੇ ਪਾ ਦਿੰਦੇ ਆ ਫਿਰ ਉਹ ਆਟਾ ਜਿਹਾ ਹੋ ਜਾਂਦਾ, ਸਬਜ਼ੀ ਸਵਾਦ ਨਹੀਂ ਬਣਦੀ ਉਨੀ ਵਧੀਆ। ਜਿਹੜੇ ਬਚ ਗਏ ਉਹਨੂੰ ਵੀ ਆਪਾਂ ਵਿੱਚੇ ਪਾ ਲਾਂਗੇ। ਬਹੁਤ ਜ਼ਿਆਦਾ ਵਧੀਆ ਆਪਣੇ ਜਿਹੜੇ ਛੋਲੇ ਆ ਉਬਲੇ ਆ, ਥੋੜ੍ਹੇ ਜਿਹੇ ਨਾਲ ਹੀ ਰਗੜੇ ਗਏ ਇਹ। ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦਾ ਆਪਾਂ ਖਿਆਲ ਰੱਖੀਏ ਤਾਂ ਸਬਜ਼ੀ ਦਾ ਸਵਾਦ ਆ ਜਿਹੜਾ ਦੁੱਗਣਾ ਹੋ ਜਾਂਦਾ। ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਛੋਲਿਆਂ ਦੀ ਚਾਟ ਕਿਵੇਂ ਬਣਦੀ ਹੈ, ਇਹਦੀ ਵੀਡੀਓ ਵੀ ਮੈਂ ਪਾਈ ਹੋਈ ਆ, ਕਾਲੇ ਛੋਲਿਆਂ ਦੀ ਚਾਟ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ।
ਤੁਸੀਂ ਦੇਖ ਸਕਦੇ ਹੋ ਮੈਂ ਇਹਦਾ ਕੋਈ ਬਹੁਤਾ ਬਰੀਕ ਬਰੀਕ ਜਿਹੜਾ ਪੇਸਟ ਆ ਨਹੀਂ ਬਣਾਇਆ ਤੇ ਇਹਨੂੰ ਮੈਂ ਥੋੜ੍ਹਾ ਜਿਹਾ ਮੋਟਾ ਰੱਖਿਆ ਤੇ ਨਾਲ ਆਪਾਂ ਆਪਣੇ ਮਸਾਲੇ ਨੂੰ ਵੀ ਭੁੱਜਣ ਦੇਵਾਂਗੇ। ਚੰਗੀ ਤਰ੍ਹਾਂ ਉਹਦਾ ਤੇਲ ਛੱਡਣਾ ਜ਼ਰੂਰੀ ਆ। ਜਿੰਨਾ ਵਧੀਆ ਮਸਾਲਾ ਭੁੱਜੂਗਾ, ਉਨੀ ਵਧੀਆ ਜਿਹੜੀ ਆਪਣੀ ਸਬਜ਼ੀ ਆ ਬਣੂਗੀ। ਲਓ ਜੀ, ਨਾਲ ਆਪਾਂ ਘੋਟੇ ਨੂੰ ਸਾਫ਼ ਕਰ ਦਿੰਦੇ ਹਾਂ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਘਿਓ ਛੱਡਤਾ ਇਹਨੇ ਤੇਲ, ਤੇ ਜਿਹੜਾ ਰਗੜਿਆ ਹੋਇਆ ਪੇਸਟ ਆ ਆਪਣੇ ਛੋਲਿਆਂ ਦਾ, ਉਹਨੂੰ ਆਪਾਂ ਵਿੱਚ ਪਾ ਦਾਂਗੇ। ਨਾਲ ਆਪਾਂ ਪਾਵਾਂਗੇ ਜੀ ਪਾਣੀ ਆਪਣੇ ਕੁੰਡੇ ਨੂੰ ਧੋ ਕੇ। ਜਿੰਨਾ ਕੁ ਪਾਣੀ ਤੁਸੀਂ ਤਰੀ ਆਪਣੀ ਸੰਘਣੀ ਪਤਲੀ ਰੱਖਣੀ ਆ, ਉਹਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਇਹਨੂੰ ਆਪਾਂ ਢੱਕ ਕੇ ਰਿੱਝਣ ਦੇਵਾਂਗੇ ਤੇ ਇੱਧਰੋਂ ਆਪਾਂ ਹਾਰੇ ਦੇ ਵਿੱਚੋਂ ਛੋਲੇ ਵੀ ਕੱਢ ਲਾਂਗੇ। ਜੇ ਇਸ ਟਾਈਮ ਹਾਰੇ ਦੇ ਵਿੱਚ ਅੱਗ ਹੁੰਦੀ, ਫਿਰ ਜਿਹੜਾ ਉਹ ਮਸਾਲਾ ਉਬਲਿਆ ਹੋਇਆ ਸੀ ਉਹਨੂੰ ਮੈਂ ਚੱਕ ਕੇ ਹਾਰੇ ਦੇ ਵਿੱਚ ਹੀ ਪਾ ਦੇਣਾ ਸੀ, ਪਰ ਇੱਥੇ ਅੱਗ ਨਹੀਂ ਸੀ, ਸੇਕ ਸੀ ਸਿਰਫ। ਮੈਨੂੰ ਲੱਗਦਾ ਸੀ ਵੀ ਹੋਰ ਥੋੜ੍ਹਾ ਜਿਹਾ ਪਕਾਵਾਂਗੇ ਤਾਂ ਸਬਜ਼ੀ ਦਾ ਜਿਹੜਾ ਕਲਰ ਆ ਜ਼ਿਆਦਾ ਵਧੀਆ ਆਊਗਾ, ਇਸ ਕਰਕੇ ਮੈਂ ਛੋਲੇ ਬਾਹਰ ਲੈ ਆਂਦੇ ਹਾਰੇ ਦੇ ਵਿੱਚੋਂ। ਤੁਸੀਂ ਤੜਕਾ ਲਾ ਕੇ ਵਿੱਚ ਵੀ ਪਾ ਸਕਦੇ ਹੋ, ਵੈਸੇ ਤਾਂ ਇਹ ਰਿੱਝ ਰਹੇ ਸੀ। ਲਓ ਜੀ, ਇੱਧਰ ਇਹ ਵੀ ਉਬਲ ਗਏ ਸੀ ਚੰਗੀ ਤਰ੍ਹਾਂ, ਮੇਰਾ ਖਿਆਲ 10 ਮਿੰਟ ਹੋ ਗਏ ਸੀ ਇਹਨੂੰ ਉਬਲਦਿਆਂ ਮਸਾਲੇ ਨੂੰ ਤੇ ਆਪਣੇ ਪੇਸਟ ਨੂੰ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਛੋਲੇ ਸਾਰੇ। ਸੰਘਣੀ ਪਤਲੀ ਆਪਣੇ ਹਿਸਾਬ ਨਾਲ ਰੱਖਣੀ ਆ ਤੁਸੀਂ। ਕੁੱਜੇ ਨੂੰ ਚੱਕ ਕੇ ਆਪਾਂ ਸਾਰੇ ਨੂੰ ਵਿੱਚ ਪਾ ਦਾਂਗੇ। ਇਹ ਮੋਟਾ ਕੱਪੜਾ ਲਿਆ ਮੈਂ, ਕਿਉਂਕਿ ਕੱਪੜਾ ਜ਼ਰੂਰ ਮੋਟਾ ਹੋਣਾ ਚਾਹੀਦਾ, ਪਤਲੇ ਕੱਪੜੇ ਨਾਲ ਹੱਥ ਸੜ ਜਾਂਦੇ ਨੇ। ਕੁੱਜੇ ਵਾਲਾ ਵੀ ਸਾਰਾ ਛੋਲੇ ਤੇ ਪਾਣੀ ਮੈਂ ਵਿੱਚ ਪਾਤਾ ਤੇ ਇਹਨੂੰ ਆਪਾਂ ਪੱਕਣ ਦੇਵਾਂਗੇ ਘੱਟੋ ਘੱਟ 10 ਮਿੰਟ, ਤਾਂ ਕਿ ਜਿਹੜਾ ਲੂਣ ਮਿਰਚਾ ਸਾਰੇ ਛੋਲਿਆਂ ਦੇ ਵਿੱਚ ਰਲ ਜੇ ਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੇ। ਲਓ ਜੀ, ਤਕਰੀਬਨ 10 ਮਿੰਟ ਹੋ ਗਏ, ਸਬਜ਼ੀ ਆਪਣੀ ਪੱਕ ਚੁੱਕੀ ਆ। ਸਾਰਾ ਜਿਹੜਾ ਘਿਓ ਆ ਉੱਤੇ ਆ ਗਿਆ ਤੇਲ। ਹੁਣ ਇਹ ਥੋੜ੍ਹੀ ਜਿਹੀ ਤੁਹਾਨੂੰ ਪਤਲੀ ਲੱਗਦੀ ਹੋਊਗੀ, ਪਰ ਜਦੋਂ ਆਪਾਂ ਇਹਨੂੰ ਥੱਲੇ ਉਤਾਰ ਕੇ ਰੱਖਾਂਗੇ, ਥੋੜ੍ਹੀ ਜਿਹੀ ਠੰਡੀ ਹੋਊਗੀ, ਇਹ ਸੰਘਣੀ ਹੋ ਜੂਗੀ। ਬਾਕੀ ਸਾਰਿਆਂ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਖਾਣ ਦਾ, ਕੋਈ ਪਤਲੀ ਖਾਂਦਾ, ਕੋਈ ਸੰਘਣੀ ਖਾਂਦਾ। ਬਹੁਤ ਜ਼ਿਆਦਾ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਆ, ਬਹੁਤ ਵਧੀਆ ਸਬਜ਼ੀ ਦਾ ਰੰਗ ਆਇਆ। ਲੋ ਜੀ, ਤਕਰੀਬਨ ਸਾਰਿਆਂ ਨੇ ਰੋਟੀ ਖਾ ਲਈ ਆ ਤੇ ਆਪਾਂ ਪਾਵਾਂਗੇ ਆਪਣੀ ਰੋਟੀ। ਦੇਖ ਲਓ ਤੁਸੀਂ ਕਿੰਨਾ ਵਧੀਆ ਆਪਣੀ ਸਬਜ਼ੀ ਦਾ ਰੰਗ ਆਇਆ, ਕਿੰਨਾ ਜਿਹੜਾ ਤੇਲ ਆਪਣਾ ਘਿਓ ਆ ਉੱਤੇ ਫਿਰ ਰਿਹਾ ਸਬਜ਼ੀ ਦੇ।
ਤੇ ਜਿਹੜਾ ਉੱਤੇ ਤੈਰਦਾ ਪਿਆਰਾ ਜੂਸੀ ਪਿਆਜ਼ ਆ, ਬਹੁਤ ਜ਼ਿਆਦਾ ਵਧੀਆ ਉਹਦੇ ਨਾਲ ਸਵਾਦ ਆਉਂਦਾ ਸਬਜ਼ੀ ਦਾ। ਸੋ ਜ਼ਰੂਰ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਆਪਾਂ ਪਾਵਾਂਗੇ ਦੇਸੀ ਘਿਓ, ਤੁਸੀਂ ਮੱਖਣ ਵੀ ਪਾ ਸਕਦੇ ਹੋ, ਜੋ ਵੀ ਤੁਸੀਂ ਖਾਂਦੇ ਹੋ। ਜਿਹੜੀਆਂ ਇਹ ਦਾਲਾਂ ਸਬਜ਼ੀਆਂ ਨੇ, ਗਰਮੀ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਜਦੋਂ ਆਪਣਾ ਸਬਜ਼ੀਆਂ ਤੋਂ ਦਿਲ ਅੱਕ ਜਾਂਦਾ ਤਾਂ ਫਿਰ ਇਦਾਂ ਦੀਆਂ ਸੁੱਕੀਆਂ ਦਾਲਾਂ ਸਬਜ਼ੀਆਂ ਬਣਾ ਕੇ ਖਾਓ। ਲਓ ਜੀ, ਇੱਕ ਵਾਰੀ ਮੈਂ ਤੁਹਾਨੂੰ ਹੋਰ ਦਿਖਾ ਦਿੰਦੀ ਆ ਵੀ ਕਿੰਨੀ ਸੰਘਣੀ ਹੋ ਗਈ ਆਪਣੀ ਸਬਜ਼ੀ। ਤੁਸੀਂ ਇਹਨੂੰ ਕਿਸੇ ਵੀ ਪੂਰੀ ਵਗੈਰਾ ਦੇ ਨਾਲ ਵੀ ਖਾ ਸਕਦੇ ਹੋ, ਲੱਛੇ ਪਰੌਂਠੇ ਨਾਲ ਇਹ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਨਾਲ ਆਪਣੇ ਕੋਲੇ ਕੁਰਕੁਰਾ ਕ੍ਰਿਸਪੀ ਜਿਹਾ ਪਰੌਂਠਾ ਹੋਵੇ। ਹੁਣ ਸ਼ਾਮ ਦਾ ਟਾਈਮ ਸੀ, ਸੋ ਆਪਾਂ ਇਹਨੂੰ ਰੋਟੀ ਦੇ ਨਾਲ ਹੀ ਖਾਵਾਂਗੇ। ਚਲੋ ਜੀ, ਮਿਲਦੇ ਹਾਂ ਆਪਾਂ ਫੇਰ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਪਲੀਜ਼ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਆਪਣਾ ਬਹੁਤ ਸਾਰਾ ਖਿਆਲ ਰੱਖਣਾ ਤੇ ਜਿਹੜੀਆਂ ਪਿਛਲੀਆਂ ਵੀਡੀਓ ਨੇ ਤੁਸੀਂ ਉਹਨਾਂ ਨੂੰ ਵੀ ਚੈੱਕ ਕਰ ਸਕਦੇ ਹੋ। Thank you.